ਅੱਜ ਅਸੀਂ MLA ਗੁਰਲਾਲ ਘਨੌਰ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ ਜਿਹੜੇ, ਉਹਨਾਂ ਬਾਰੇ ਮਸਲੇ 'ਤੇ ਜਿਹੜੀ ਸ਼ੰਭੂ ਦੇ ਵਿੱਚ ਟਰਾਲੀ ਚੋਰੀਆਂ ਹੋਈ ਹੈਗੀਆਂ, ਉਹਨਾਂ ਦੇ ਸੰਬੰਧ ਵਿੱਚ ਆਏ ਹੈਗੇ ਆ। ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜਾ MLA ਗੁਰਲਾਲ ਘਨੌਰ ਹੈਗੇ ਆ, ਜਿਹੜੇ ਬੰਦਿਆਂ ਨੇ ਟਰਾਲੀ ਚੋਰੀ ਕਰੀ ਹੈ, ਉਹਨਾਂ ਨਾਲ MLA ਗੁਰਲਾਲ ਘਨੌਰ ਦੇ ਸਿੱਧੇ ਸਿੱਧੇ ਸੰਬੰਧ ਹੈਗੇ ਆ। ਐਮਐਲਏ ਦੇ ਸ਼ਹਿ 'ਤੇ ਹੀ ਟਰਾਲੀਆਂ ਚੋਰੀ ਹੋਈਆਂ, ਕਿਉਂਕਿ ਇਹ ਮਸਲਾ ਇਕੱਲਾ ਟਰਾਲੀਆਂ ਦਾ ਨਹੀਂ ਹੈਗਾ। ਇਹ ਘਨੌਰ ਹਲਕੇ ਦੇ ਪੁਆਧ ਦੇ ਜਿਹੜੇ ਲੋਕ, ਸਾਡੇ ਲੋਕ ਬੜੇ ਸਿੱਧੇ ਸਾਦੇ ਜਜ਼ਬਾਤੀ ਲੋਕ ਹੈਗੇ ਆ, ਉਹ ਲੋਕਾਂ ਨੇ ਸ਼ੰਭੂ ਧਰਨੇ ਦੇ ਵਿੱਚ ਜਿੰਨਾ ਟਾਈਮ ਵੀ ਉਹ ਚੱਲਿਆ, ਹਰ ਇੱਕ ਕੋਈ ਮਜ਼ਦੂਰ ਹੋਵੇ, ਕੋਈ ਜ਼ਿਮੀਂਦਾਰ ਹੋਵੇ, ਕੋਈ ਕਿਸੇ ਮਰਜ਼ੀ ਵਰਗ ਦਾ ਹੋਵੇ, ਹਰੇਕ ਬੰਦੇ ਨੇ ਉਸ ਧਰਨੇ ਦਾ ਸਮਰਥਨ ਕਰਿਆ ਹੈਗਾ। ਉਸ ਧਰਨੇ ਦੇ ਵਿੱਚ ਪਿੰਡਾਂ ਦੇ ਵਿੱਚੋਂ ਮਾਤਾਵਾਂ ਜਾ ਕੇ ਲੰਗਰ ਬਣਾ ਕੇ ਆਂਦੀ ਰਹੀਆਂ ਹੈਗੀਆਂ, ਪਿੰਡਾਂ ਤੋਂ ਲੱਸੀ ਜਾਂਦੀ ਰਹੀ ਹੈਗੀ ਆ। ਬਹੁਤ ਜਜ਼ਬਾਤੀ ਲੋਕ ਹੋਣ ਕਰਕੇ, ਵੈਸੇ ਤਾਂ ਸਾਰਾ ਹੀ ਪੰਜਾਬ ਜਜ਼ਬਾਤੀ ਲੋਕਾਂ ਦਾ ਹੈਗਾ, ਲੰਗਰ ਵੀ ਚੱਲੇ ਉੱਥੇ, ਜਿੰਨਾ ਵੀ ਜਿੱਤੋਂ ਹੋਇਆ ਬਣਦਾ ਹੋਇਆ, ਸਾਰਿਆਂ ਨੇ ਉਸ ਧਰਨੇ ਦੀ ਹਮਾਇਤ ਕਰੀ ਹੈ। ਸਾਡੀ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਹੈ ਵੀ ਜਿਹੜੀ ਇਹ ਟਰਾਲੀਆਂ ਵਾਲਾ ਮਸਲਾ ਨਹੀਂ ਇਕੱਲਾ ਹੈਗਾ ਘਨੌਰ ਦਾ, ਘਨੌਰ ਦੇ ਵਿੱਚ ਨਜਾਇਜ਼ ਮਾਈਨਿੰਗ, ਨਜਾਇਜ਼ ਕਲੋਨੀਆਂ, ਜੇ ਘਨੌਰ ਦੇ ਵਿੱਚ ਜੇ ਘਨੌਰ ਦੇ ਵਿੱਚ ਜਿੰਨੇ ਵੀ ਦੋ ਨੰਬਰ ਦੇ ਕੰਮ ਹੈਗੇ ਆ, ਉਹ ਸਾਰੇ MLA ਗੁਰਲਾਲ ਘਨੌਰ ਦੇ ਆ, ਸਿੱਧੇ ਨਹੀਂ ਹੈਗੇ ਉਹ। ਜੇ ਟਰਾਲੀਆਂ ਚੋਰੀ ਹੋਈਆਂ ਤਾਂ ਉਹ ਸਿੱਧੀ ਐਮਐਲਏ ਨੇ ਨਹੀਂ ਕਰੀਆਂ, ਐਮਐਲਏ ਦੀ ਸ਼ਹਿ ਤੇ ਉਹ ਲੋਕਾਂ ਨੇ ਟਰਾਲੀ ਚੋਰੀਆਂ ਕਰੀਆਂ ਜਿਹੜੇ ਲੋਕਾਂ ਤੋਂ ਐਮਐਲਏ ਸਾਹਿਬ ਨੇ ਮੁੰਦੀਆਂ ਪਵਾਈ ਹੋਈਆਂ ਸੋਨੇ ਦੀਆਂ। ਇੱਕ ਜ਼ਿਮੀਂਦਾਰ ਜਿਹੜਾ ਬੰਦਾ ਦਸ ਕਿੱਲਿਆਂ ਦੀ ਵੀ ਖੇਤੀ ਕਰਦਾ ਹੋਵੇ, ਉਹ ਬੰਦਾ ਵੀ ਸੋਨੇ ਦੀ ਮੁੰਦੀ ਕਿਸੇ ਨੂੰ ਗਿਫਟ ਨਹੀਂ ਕਰ ਸਕਦਾ, ਕਿਉਂਕਿ ਉਹਦੇ ਆਪ ਦੇ ਘਰ ਦੇ ਖਰਚੇ ਹੈਗੇ ਆ ਬਹੁਤ ਜ਼ਿਆਦਾ, ਮਹਿੰਗਾਈ ਜ਼ਿਆਦਾ ਵੱਧ ਗਈ। ਇਸ ਕਰਕੇ ਜਿਹੜੇ ਬੰਦਿਆਂ ਨੇ ਐਮਐਲਏ ਸਾਹਿਬ ਨੂੰ ਗੁੱਠੀਆਂ ਪਾਈ ਹੋਈਆਂ, ਉਹਨਾਂ ਦੇ ਫਾਦਰ ਸਾਹਿਬ ਟਰਾਲੀਆਂ ਲਾਉਂਦੇ ਨਜ਼ਰ ਆ ਰਹੇ ਆ। ਵੀਡੀਓ, ਬਹੁਤ ਸਾਰੀ ਵੀਡੀਓ ਹੈਗੀ ਸਾਡੇ ਕੋਲ, ਕੱਲੀ ਕੱਲੀ ਚੀਜ਼ ਦਾ, ਜਿਹੜੀ ਚੀਜ਼ ਅਸੀਂ ਬੋਲਾਂਗੇ ਹਰ ਇੱਕ ਚੀਜ਼ ਦਾ ਐਵੀਡੈਂਸ ਹੈਗਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਸਭ ਤੋਂ ਪਹਿਲਾਂ ਇਹ ਬੇਨਤੀ ਕਰਾਂਗੇ ਕਿ ਜਿਹੜਾ ਇਹ ਮਸਲਾ ਹੈਗਾ ਘਨੌਰ ਦੀ ਟਰਾਲੀ ਚੋਰੀਆਂ ਦਾ, ਇਸ ਮਸਲੇ ਦੇ ਵਿੱਚ ਇੱਕ ਐਸਆਈਟੀ ਬਣਾਈ ਜਾਵੇ, ਇਸ ਦੀ ਨਿਰਪੱਖਤਾ ਨਾਲ ਜਾਂਚ ਕਰਾਈ ਜਾਵੇ। ਅਸੀਂ ਐਮਐਲਏ ਸਾਹਿਬ ਤੇ ਦੋਸ਼ ਤਾਂ ਲਾ ਰਹੇ ਹੈਗੇ ਆ, ਐਮਐਲਏ ਸਾਹਿਬ ਦਾ ਅਸੀਂ ਦੋ ਸਾਲ ਪਹਿਲਾਂ ਵਿਰੋਧ ਕਰਿਆ ਸੀਗਾ ਮਸਲੇ 'ਚ ਕਿਸੇ 'ਚ। ਜਦੋਂ ਅਸੀਂ ਐਮਐਲਏ ਸਾਹਿਬ ਦਾ ਵਿਰੋਧ ਕਰਿਆ, ਤਾਂ ਐਮ ਐਲ ਏ ਸਾਹਿਬ ਨੇ ਸਾਡੇ ਤੇ ਇੱਕ ਕਹੀ ਜੋ ਕਿ ਤਕਰੀਬਨ ਜ਼ੋਰ ਲਾ ਕੇ ਢਾਈ ਕੁ ਕਿੱਲੋ ਦੀ ਹੋਊਗੀ, ਇੱਕ ਕਹੀ ਦਾ ਪਰਚਾ ਪਾਤਿਆ। ਪਰਚਾ ਇਕੱਲਾ ਪਰਚੇ 'ਚ ਗੱਲ ਖਤਮ ਨਹੀਂ ਹੁੰਦੀ ਵੀ ਕਹੀ ਦਾ ਪਰਚਾ ਪਾਤਿਆ। ਉਸ ਪਰਚੇ ਦੇ ਵਿੱਚ ਮੇਰੀ ਨੋਵਾ ਗੱਡੀ ਅੱਜ ਵੀ ਸ਼ੰਭੂ ਥਾਣੇ ਖੜ੍ਹੀ ਹੈ, ਉਸ ਦੇ ਵਿੱਚ ਇੱਕ ਟਰੈਕਟਰ, ਇੱਕ ਵਹੀਕਲ ਹੋਰ, ਤਿੰਨ ਵਹੀਕਲ, ਪੰਜ ਬੰਦਿਆਂ ਦੇ ਸਾਡਿਆਂ 'ਤੇ ਉਹ ਪਰਚਾ ਹੋਇਆ। ਚਾਰ ਬੰਦੇ ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ, ਇੱਕ ਬੰਦਾ ਬਾਹਰ ਚਲੇ ਗਿਆ। ਉਹ ਮਸਲੇ ਦੇ ਵਿੱਚ ਜਿਹੜਾ ਦਿਖਾਇਆ ਗਿਆ ਹੈਗਾ, ਮਨਜੀਤ ਸਿੰਘ ਨਾਂ ਦਾ ਵਿਅਕਤੀ ਸੀਗਾ ਇੱਕ, ਸਲੇਮਪੁਰ ਸੇਖਾਂ ਸਨ ਆਫ ਬਾਗ ਸਿੰਘ, ਉਹਦੀ ਉਹ ਜ਼ਮੀਨ ਸੀਗੀ। ਸੱਤ ਸਾਲ ਉਹ ਕੋਰਟ ਤੋਂ ਕੇਸ ਲੜ ਕੇ ਕੇਸ ਜਿੱਤਿਆ ਹੋਇਆ ਸੀਗਾ। ਉਸ ਦੇ ਵਿੱਚ ਜਿਹੜਾ ਕਬਜ਼ਾ ਸੀਗਾ ਉਹ ਮਨਜੀਤ ਸਿੰਘ ਦਾ ਸੀਗਾ, ਕਣਕ ਸੀਗੀ ਮਨਜੀਤ ਸਿੰਘ ਦੀ ਸੀਗੀ, ਤੂੜੀ ਸੀਗੀ ਉੱਥੇ ਜੋ ਐਫ ਆਈ ਆਰ 'ਚ ਲਿਖਿਆ ਹੋਇਆ ਉਹ ਵੀ ਮਨਜੀਤ ਸਿੰਘ ਦੀ ਸੀਗੀ। ਐਮ ਐਲ ਏ ਸਾਹਿਬ ਨੇ ਕਿਆ ਕਰਿਆ ਹੈਗਾ, ਐਮ ਐਲ ਏ ਸਾਹਿਬ ਨੇ ਐਸ ਐਚ ਓ ਕਿਰਪਾਲ ਸਿੰਘ ਮੋਹੀ ਸੀਗੇ ਉਦੋਂ, ਮੈਂ ਇਹਦੇ 'ਚ ਐਫ ਆਈ ਆਰ ਨੰਬਰ we clear ਕਰਦਾ, ਐਫ ਆਈ ਆਰ ਨੰਬਰ ਇੱਕ ਸੌ ਤਿਹੱਤਰ ਉੱਨੀ ਬਾਰਾਂ ਦੋ ਹਜ਼ਾਰ ਬਾਈ। ਇਸ ਦੇ ਵਿੱਚੋਂ ਸਟੋਰੀ ਬਣਾਉਂਦੇ ਆ ਕਿ ਅਸੀਂ ਚਾਰ ਬੰਦੇ ਆ ਬੈਠੇ, ਇੱਕ ਹੋਰ ਪੰਜ ਬੰਦਿਆਂ ਨੇ ਜਾ ਕੇ ਮੌਕੇ 'ਤੇ ਜ਼ਮੀਨ ਵਾਹ ਲਈ। ਜ਼ਮੀਨ ਵਾਹਣ ਤੋਂ ਬਾਅਦ ਉੱਥੇ ਤੂੜੀ ਪਈ ਸੀਗੀ, ਉਹ ਤੂੜੀ ਨੂੰ ਅਸੀਂ ਅੱਗ ਲਾਤੀ ਅਤੇ ਕਹੀ ਅਸੀਂ ਉਹ ਤੋਂ ਖੋਹ ਕੇ ਫਰਾਰ ਹੋ ਗਏ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਕਹੀ ਦੇ ਉੱਪਰ ਆਹ ਜਿਹੜੀ ਧਾਰਾਵਾਂ ਹੈਗੀਆਂ ਇੱਕ ਸੌ ਬਾਨਵੇਂ ਲਾਤੀ, ਤਿੰਨ ਸੌ ਬਾਨਵੇਂ, ਸੌਰੀ ਤਿੰਨ ਸੌ ਬਾਨਵੇਂ, ਇੱਕ ਸੌ ਵੀਹ ਵੀ, ਜਦ ਕਿ ਜਿਹੜਾ ਇਹ ਐਫ ਆਈ ਆਰ ਸਾਡੇ 'ਤੇ ਕੱਟੀ ਹੈ ਇਹਦੇ ਵਿੱਚ ਫਸਟ ਕਾਲ ਮੈਂ ਹੀ ਕਰੀ ਸੀਗੀ। ਮਨਜੀਤ ਸਿੰਘ ਨੇ ਮੈਨੂੰ ਕਾਲ ਕਰੀ ਕਿ ਬਾਈ ਇੱਥੇ ਤੂੜੀ ਨੂੰ ਅੱਗ ਲੱਗੀ ਹੈਗੀ। ਮੈਂ ਐਸ ਐਚ ਓ ਨੂੰ ਤੂੜੀ ਦੀ ਵੀਡੀਓ ਭੇਜੀ ਸਰਕਾਰੀ ਨੰਬਰ 'ਤੇ, ਕਿਰਪਾਲ ਸਿੰਘ ਮੋਹੀ ਨੂੰ, ਉਹ ਵੀ ਸਾਡੇ ਕੋਲ ਐਵੀਡੈਂਸ ਹੈ। ਕਿਰਪਾਲ ਸਿੰਘ ਮੋਹੀ ਨੇ ਉਹਦੇ ਮੇਰੇ ਭੇਜੇ ਹੋਏ ਕਾਗਜ਼ਾਂ ਦੇ ਉੱਪਰ ਮੇਰੇ 'ਤੇ ਹੀ, ਜਦ ਕਿ ਮੈਂ ਇਹ ਵੀ ਦੱਸਿਆ ਸੀਗਾ ਮੈਂ ਫਲਾਣੀ ਥਾਂ ਹੈਗਾ, ਮੈਂ ਮੌਕੇ 'ਤੇ ਨਹੀਂ ਸੀਗਾ, ਸਾਡੇ ਪੰਜ ਬੰਦਿਆਂ ਤੋਂ ਮੌਕੇ 'ਤੇ ਕੋਈ ਵੀ ਨਹੀਂ ਸੀਗਾ। ਜਿਹੜੇ ਅਸੀਂ ਬੈਠੇ ਤੁਹਾਡੇ ਸਾਹਮਣੇ ਅਸੀਂ ਕਲੀਅਰ ਕਰ ਦਿੰਦੇ ਹਾਂ, ਐਲਫੀਆ ਬਿਆਨ ਦੇਣ ਨੂੰ ਅਸੀਂ ਤਿਆਰ ਹਾਂ। ਜੇ ਸਾਡੇ ਪੰਜ ਬੰਦਿਆਂ ਦੇ ਵਿੱਚੋਂ ਕੋਈ ਵੀ ਇਹ ਸਾਬਤ ਕਰਦੇ ਪੰਜਾਂ 'ਚੋਂ ਅਸੀਂ ਮੌਕੇ 'ਤੇ ਇੱਕ ਵੀ ਬੰਦਾ ਸੀਗਾ ਤਾਂ ਸਾਨੂੰ ਫਾਂਸੀ ਲਾ ਦਿਓ। ਐਮ ਐਲ ਏ ਸਾਹਿਬ ਵੀ ਐਫੀਡੇਵਿਟ ਦੇ ਦੇਣ ਮੁੱਖ ਮੰਤਰੀ ਸਾਹਿਬ ਨੂੰ ਵੀ ਇਸ ਮਸਲੇ ਦੇ ਵਿੱਚ ਐਸ ਆਈ ਟੀ ਬਣਾਈ ਜਾਵੇ, ਜਿਹੜਾ ਸਾਡੇ ਕਹੀ ਤੇ ਡਕੈਤੀ ਦਾ ਪਰਚਾ ਲਾ, ਜਦੋਂ ਜਾਂ ਅਸੀਂ ਬੈਂਕ ਲੁੱਟਿਆ ਹੋਵੇ ਜਾਂ ਅਸੀਂ ਸੋਨੇ ਦੀ ਕਹੀ ਹੋਵੇ ਜਿਹੜੀ ਡਕੈਤੀ ਸਾਡੀ ਤੇ ਬਣਾਤੀ, ਇਸ ਦੇ ਵਿੱਚ ਇੱਕ ਐਸ ਆਈ ਟੀ ਬਣਾਈ ਜਾਵੇ, ਸਾਡੇ ਕਹੀ ਵਾਲੇ ਮਸਲੇ ਦੀ ਵੀ ਜਾਂਚ ਹੋਵੇ ਵੀ ਉਹ ਸੱਚਾ ਕਿ ਝੂਠਾ। ਨਾ ਉਹ ਸਾਨੂੰ ਕੱਲ੍ਹ ਸਾਬਤ ਕਰ ਸਕਦੇ ਸੀਗੇ ਵੀ ਅਸੀਂ ਮੌਕੇ 'ਤੇ ਸੀ, ਨਾ ਉਹ ਸਾਨੂੰ ਅੱਜ ਸਾਬਤ ਕਰ ਸਕਦੇ ਹਾਂ। ਪਰ ਜਿਹੜਾ ਟਰਾਲੀਆਂ ਚੋਰੀ ਹੋਈਆਂ ਉਹਨਾਂ ਦੇ ਵਿੱਚ ਐਮ ਐਲ ਏ ਸਾਹਿਬ ਦੇ ਲਿੰਕ, ਮੈਂ ਇਹ ਨਹੀਂ ਕਹਿੰਦਾ ਵੀ ਐਮ ਐਲ ਏ ਸਾਹਿਬ ਨੇ ਟਰਾਲੀਆਂ ਚੋਰੀ ਕਰੀਆਂ, ਇਹ ਕਲੀਅਰ ਹੈ ਵੀ ਜਿਹੜਿਆਂ ਨੇ ਟਰਾਲੀਆਂ ਚੋਰੀ ਕਰੀਆਂ ਉਹ ਐਮਐਲਏ ਸਾਹਿਬ ਦੇ ਨਜ਼ਦੀਕੀ ਹੈਗੇ ਆ, ਕਿਉਂਕਿ ਉੱਥੇ ਇੰਨੀ ਫੋਰਸ ਸੀਗੀ। ਐਮਐਲਏ ਸਾਹਿਬ ਪੁਲਿਸ ਵਾਲੇ ਹੋਣ ਕਰਕੇ ਉਹਨਾਂ ਨੂੰ ਧਾਰਾਵਾਂ ਦਾ ਵੀ ਪਤਾ ਹੈਗਾ, ਉਹਨਾਂ ਨੂੰ ਕੰਮ ਕਰਾਉਣ ਦਾ ਵੀ ਪਤਾ ਹੈਗਾ। ਸਾਰੇ ਦੇ ਸਾਰੇ ਜਿੰਨੀ ਵੀ ਉੱਥੇ ਚੋਰੀ ਹੋਈਆਂ, ਤਕਰੀਬਨ ਜ਼ਿਆਦਾ ਨਹੀਂ ਤਾਂ ਉਹਦੇ 'ਚੋਂ ਅੱਧ ਦੇ ਵਿੱਚ ਗੁਰਲਾਲ ਘਨੌਰ ਦਾ ਹੱਥ ਹੈਗਾ। ਇੱਕ ਜਿੱਥੋਂ ਟਰਾਲੀਆਂ ਬਰਾਮਦ ਹੋਈ ਸੀਗੀਆਂ, ਲੋਹ ਸਿੰਬਲੀ ਪਰਚਾ ਕੱਟਿਆ ਉਹਨਾਂ ਨੇ ਟਰਾਲੀ ਵਾਲਿਆਂ ਦੇ। ਇੱਕ ਟਰਾਲੀ ਲਗਭਗ ਪੰਜਾਹ ਕੁਇੰਟਲ ਦੀ ਹੈ ਜੀ, ਤਿੰਨ ਟਰਾਲੀਆਂ ਬਰਾਮਦ ਹੋਈਆਂ। ਇਹ ਆਹ ਦੋ ਧਾਰਾਵਾਂ ਤੇ ਪਰਚਾ ਖਤਮ ਕਰਤਾ ਜੀ, ਤਿੰਨ ਸੌ ਤਿੰਨ ਤੇ ਤਿੰਨ ਸੌ ਸਤਾਰਾਂ। ਜਿੱਥੇ ਤੱਕ ਢਾਈ ਸੌ ਕੁਇੰਟਲ ਚੋਰੀ ਹੋ ਗਿਆ, ਬਰਾਮਦ ਵੀ ਹੋ ਗਿਆ, ਉੱਥੇ ਤਾਂ ਦੋ ਧਾਰਾਵਾਂ ਦੇ ਪਰਚਾ ਖਤਮ ਹੋ ਗਿਆ। ਜਿਹੜਾ ਅਸੀਂ ਚੋਰੀ ਕਰੀ ਵੀ ਨਹੀਂ, ਨਾ ਅਸੀਂ ਮੌਕੇ ਤੇ ਸੀਗੇ, ਸਾਡੇ ਤੇ ਸੱਤ ਅੱਠ ਧਾਰਾਵਾਂ ਲਾ ਕੇ ਜਿੱਦਾਂ ਅਸੀਂ ਡਕੈਤੀ ਕਰੀ ਹੋਏ, ਅਠਾਰਾਂ ਦਿਨ ਉਸ 'ਚ ਸਾਨੂੰ ਜੇਲ੍ਹ ਵੀ ਲਾਣੇ ਪਏ, ਲੇਕਿਨ ਸਾਡੀ ਜ਼ਮਾਨਤ ਹੋਈ। ਕੋਰਟ ਨੇ, ਮਾਨਯੋਗ ਕੋਰਟ ਤੋਂ ਮਨਜੀਤ ਸਿੰਘ ਕੇਸ ਜਿੱਤਿਆ ਹੋਇਆ ਸੀਗਾ, ਉਹ ਐਵੀਡੈਂਸ ਤੇ ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਵੀ ਉਹ ਜੋ ਵੀ ਕਣਕ ਸੀਗੀ, ਜੋ ਵੀ ਤੂੜੀ ਸੀਗੀ, ਸਾਰੀ ਮਨਜੀਤ ਸਿੰਘ ਦੀ ਸੀਗੀ। ਹੁਣ ਸਾਡੀ ਸਰਕਾਰ ਤੋਂ ਮੰਗ ਇਹ ਹੈ ਵੀ ਇਹ ਦੋਨੇ ਮਸਲਿਆਂ ਦੀ ਜਾਂਚ ਹੋਵੇ, ਕਿਉਂਕਿ ਐਮਐਲਏ ਸਾਹਿਬ ਉਹ ਸ਼ਖਸ ਹੈਗੇ ਆ ਜਿਹੜੇ ਆਪ ਦੇ ਜਿੰਨੇ ਵੀ ਮਾਈਨਿੰਗ ਦੇ ਕੰਮ ਚੱਲਦੇ ਆ ਘਨੌਰ 'ਚ, ਤਿੰਨ ਸੌ ਸੱਤ ਦੇ ਪਰਚੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਦਰਜ ਹੈਗੇ ਆ। ਉਹੀ ਰਿਸ਼ਤੇਦਾਰ ਉਹਨਾਂ ਦਾ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ। ਉਹੀ ਰਿਸ਼ਤੇਦਾਰ ਜਿਹੜੇ ਸ਼ਰਾਬ ਦੇ ਠੇਕੇ ਆ, ਸ਼ਰਾਬ ਦੇ ਠੇਕਿਆਂ ਤੋਂ ਉਹਨਾਂ ਦੀ ਕੌਲਾਂ ਤੇ ਦਾਰੂ ਚੱਕੀ ਜਾਂਦੀ ਹੈ। ਜਿੰਨੇ ਵੀ ਦੋ ਨੰਬਰ ਦੇ ਧੰਦੇ ਚੱਲਦੇ ਆ ਘਨੌਰ 'ਚ, ਉਹਨਾਂ 'ਚ ਸਿੱਧਾ ਨਹੀਂ, ਉਹਨਾਂ ਦੇ ਪਿੱਛੇ ਜਿਹੜੇ ਕੰਮ ਕਰਦੇ ਆ, ਸਾਰਿਆਂ ਦੇ ਪਿੱਛੇ MLA ਗੁਰਲਾਲ ਘਨੌਰ ਦਾ ਹੱਥ ਹੈ ਜੀ। ਸਾਡੇ ਕੋਲ ਜਿਹੜੀ ਚੀਜ਼ਾਂ ਅਸੀਂ ਬੋਲ ਰਹੇ ਹਾਂ, ਕੱਲੀ ਕੱਲੀ ਚੀਜ਼ ਦਾ ਐਵੀਡੈਂਸ ਹੈ। ਗੁਰਲਾਲ ਘਨੌਰ ਜੀ ਜਿੱਥੇ ਮਰਜ਼ੀ ਚਾਹਣ ਸਾਡੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰ ਲੈਣ, ਸਾਡੇ ਤੇ ਮਾਨਹਾਨੀ ਦਾ ਕੇਸ ਪਾ ਲੈਣ। ਇੱਕ ਸਾਨੂੰ ਹੁਣ ਮਸਲਾ ਇਹ ਵੀ ਹੋ ਗਿਆ, ਕਿਉਂਕਿ ਇਹ ਮਸਲਾ ਬਹੁਤ ਬੜਾ ਟਰਾਲੀ ਚੋਰੀ ਵਾਲਾ ਵੱਧ ਗਿਆ। ਜੇ ਸਾਡੇ ਘਰੇ ਬੈਠਿਆਂ ਦੇ ਉਹ ਡਕੈਤੀ ਦਾ ਪਰਚਾ ਪਾ ਸਕਦੇ ਆ, ਹੁਣ ਤਾਂ ਇਹ ਹੈ ਨਾ ਮੌਕੇ 'ਚ ਸਰਕਾਰ ਉਹਨਾਂ ਦੀ ਹੈ, ਉਹ ਕਿਤੇ ਵੀ ਸਾਡੇ ਤੇ ਦੋ ਚਾਰ ਛੇ ਮਹੀਨੇ 'ਚ ਜਿੰਨੇ ਬੰਦੇ ਮੇਰੇ ਨਾਲ ਕੰਮ ਕਰਦੇ ਆ, ਇੱਕ ਤਾਂ ਉਹ ਧਮਕਾਉਂਦੇ ਆ ਸਾਰਿਆਂ ਨੂੰ ਬੁਲਾ ਬੁਲਾ ਕੇ ਵੀ ਜੇ ਤੁਸੀਂ ਇਹਦੇ ਨਾਲ ਗਏ ਤਾਂ ਤੁਹਾਡੇ ਤੇ ਪਰਚਾ ਪਾ ਦਾਂਗਾ। ਦੂਜਾ ਨੰਬਰ, ਉਹ ਸਾਡੇ ਤੇ ਕਿਤੇ ਕੋਈ ਵੀ ਪਰਚਾ ਪਾ ਸਕਦੇ ਆ, ਕਲੀਅਰ ਉਹ ਪਾਣਗੇ, ਜਾਂ ਉਹ ਸਾਡੇ ਤੇ ਹਮਲਾ ਵੀ ਕਰਾ ਸਕਦੇ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਲੀਅਰ ਕਰਦਾ, ਸਾਡਾ ਪ੍ਰਾਪਰਟੀ ਦਾ ਕੰਮ ਹੈ, ਸਿਵਾ ਪ੍ਰਾਪਰਟੀ ਤੋਂ ਸਾਡਾ ਕੋਈ ਵੀ ਬਿਜ਼ਨਸ ਨਹੀਂ ਹੈ।
ਸਾਡਾ ਕੋਈ ਦੋ ਨੰਬਰ ਦਾ ਕੰਮ ਨਹੀਂ ਹੈ, ਨਾ ਹੀ ਸਾਡਾ ਕੋਈ ਹੋਰ ਕੋਈ ਕੰਮ ਕਾਰ ਹੈ। ਪ੍ਰਾਪਰਟੀ ਦੇ ਵਿੱਚ ਨਾ ਅੱਜ ਗੁਰਲਾਲ ਘਨੌਰ ਸਾਬਤ ਕਰ ਸਕਦਾ ਵੀ ਅਸੀਂ ਕੋਈ ਗਲਤ ਕੰਮ ਕਰਦੇ ਹਾਂ, ਨਾ ਉਹ ਕੱਲ੍ਹ ਨੂੰ ਕਰ ਸਕਦਾ ਜੀ। ਨਹੀਂ ਬਾਈ ਜੀ, ਹੁਣ ਸਾਨੂੰ ਇਸ ਚੀਜ਼ ਦਾ ਵੀ ਖਤਰਾ ਹੈ ਨਾ, ਜਦੋਂ ਸਾਡੇ ਘਰੇ ਬੈਠਿਆਂ ਦੇ ਪੰਜ ਬੰਦਿਆਂ ਤੇ ਤਿੰਨ ਸੌ ਬਾਨਵੇਂ ਦੀ ਡਕੈਤੀ ਦਾ ਪਰਚਾ ਦੇ ਕੇ ਸਾਨੂੰ ਅਠਾਰਾਂ ਦਿਨ ਜੇਲ੍ਹ ਲਾਣੇ ਪੈ ਸਕਦੇ ਆ, ਕੱਲ੍ਹ ਨੂੰ ਉਹ ਸਾਡੇ 'ਚ ਕਿਤੇ ਮਰਜ਼ੀ ਰੋਕ ਕੇ ਚਿੱਟੇ ਦਾ ਪਰਚਾ ਦੇ ਦੇਣ। ਕੇਸ ਦੇ ਵਿੱਚ ਜਦੋਂ ਕੇਸ ਹੋਇਆ ਜੀ, ਉਸ ਕੇਸ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਚਲਾਨ ਪੇਸ਼ ਹੋ ਗਿਆ। ਉਹ ਅੰਡਰ ਟਰਾਇਲ ਕੇਸ ਹੈ, ਢਾਈ ਸਾਲ ਹੋ ਗਏ ਇੱਕ ਮਸਲੇ ਤੇ ਜਿੱਥੋਂ ਸਾਡਾ ਐਮਐਲਏ। ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਜੀ, ਜਿਹੜਾ
ਕਹੀ ਬਰਾਮਦਗੀ ਬਾਰੇ ਦੱਸ ਦਿਓ, ਬਰਾਮਦ ਕਰੀ ਨਹੀਂ ਕਰੀ, ਕੀ ਸੀ ਕੇਸ?
ਉਹ ਤਾਂ ਪੁਲਿਸ ਤੇ ਜਦੋਂ ਬੰਦਾ ਰਿਮਾਂਡ ਤੇ ਆ ਜਾਂਦਾ ਜੀ, ਸਾਰਾ ਕੁਝ ਬਰਾਮਦ ਹੋ ਜਾਂਦਾ ਜੀ ਕਾਗਜ਼ੀ ਕਾਰਵਾਈ 'ਚ।
ਅੱਛਾ, ਕਾਗਜ਼ੀ ਕਾਰਵਾਈ।
ਪਰ ਜਿਹੜੀ ਸਾਡੇ ਤੋਂ ਬਰਾਮਦ ਕਹੀ ਪਾਈ ਹੋਈ ਹੈ, ਉਹ ਬਿਲਕੁਲ ਫਰੈਸ਼ ਕਹੀ ਹੈ। ਅੱਜ ਜਾ ਕੇ ਤੁਸੀਂ ਥਾਣੇ 'ਚ ਜਾ ਕੇ ਪਤਾ ਕਰ ਲਓ। ਇਹਦੇ 'ਚ ਇੱਕ ਗੱਲ ਤੁਹਾਡੀ ਜਾਣਕਾਰੀ ਲਈ ਮੈਂ ਹੋਰ ਦੱਸਦਾ, ਜਿਹੜੇ ਬੰਦੇ ਨੇ ਸਾਡੇ ਤੇ ਪਰਚਾ ਦਰਜ ਕਰਾਇਆ ਹੈਗਾ, ਆਹ ਐਫ ਆਈ ਆਰ ਤੁਹਾਡੇ ਸਾਹਮਣੇ ਪਈ ਹੈ, ਕਾਲ ਕਰਕੇ ਉਹਨੂੰ ਹੁਣੇ ਪੁੱਛ ਲਓ ਵੀ ਤੇਰੇ ਨਾਲ ਕਿਆ ਬਣਿਆ ਸੀਗਾ। ਉਹ ਸਾਡੀਆਂ ਸ਼ਕਲਾਂ ਨਹੀਂ ਪਛਾਣਦਾ ਬੰਦਾ। ਅਸੀਂ ਚਾਰ ਬੰਦਿਆਂ 'ਚ ਬਿਠਾ ਕੇ, ਮੋਹਤਬਰ ਬੰਦਿਆਂ 'ਚ ਉਹਨੂੰ ਪੁੱਛਿਆ ਸੀਗਾ, ਉਹ ਕਹਿੰਦਾ ਬਾਈ ਮੇਰੇ ਤੇ ਤਾਂ ਸਾਫ਼ ਪੇਪਰ ਤੇ ਸਾਈਨ ਕਰਾਏ ਗਏ, ਮੈਨੂੰ ਨਹੀਂ ਪਤਾ। ਜਿਸ ਬੰਦੇ ਨੇ ਸਾਡੇ ਤੇ ਪਰਚਾ ਕਰਾਇਆ, ਇਹਦੇ 'ਚ ਉਹਦੀ ਮਦਦ ਗੁਰਲਾਲ ਘਨੌਰ ਨੇ ਕਿੱਦਾਂ ਕਰੀ, ਇਹ ਤੁਹਾਡੀ ਜਾਣਕਾਰੀ ਲਈ ਅਸੀਂ ਕਲੀਅਰ ਕਰ ਦਈਏ। ਜਿਸ ਜ਼ਮੀਨ ਦਾ ਮਾਨਯੋਗ ਕੋਰਟ ਤੋਂ ਬੰਦਾ ਕਬਜ਼ੇ ਦਾ ਕੇਸ ਜਿੱਤਿਆ ਹੋਵੇ, ਕਈ ਬਾਈ ਨੂੰ ਨਹੀਂ ਨੌਲੇਜ ਹੋਊਗੀ ਗਰਦੌਰੀ ਬਾਰੇ, ਮੈਂ ਗਰਦੌਰੀ ਦਾ ਮਤਲਬ ਦੱਸਦਾ। ਗਰਦੌਰੀ ਦਾ ਮਤਲਬ ਹੁੰਦਾ ਕਬਜ਼ਾ। ਕਬਜ਼ੇ ਦਾ ਕੇਸ ਜਦੋਂ ਕੋਰਟ ਤੋਂ ਕੋਈ ਬੰਦਾ ਜਿੱਤ ਗਿਆ ਤਾਂ ਕਬਜ਼ਾ ਉਸੇ ਦਾ ਹੋਊਗਾ ਨਾ। ਪਿੰਡ ਦੀ ਪੰਚਾਇਤ ਨੇ ਲਿਖਤਾ ਵੀ ਪੰਜਾਹ ਸਾਲ ਤੋਂ ਕਬਜ਼ਾ ਇਹਦਾ ਹੈਗਾ। ਗੁਰਲਾਲ ਘਨੌਰ ਨੇ ਜਾਲੀ ਲੰਬੜਦਾਰ ਖੜਾ ਕੇ, ਇਹ ਐਫੀਡੇਵਿਟ ਹੈਗਾ ਲੰਬੜਦਾਰ ਦਾ, ਜਾਲੀ ਲੰਬੜਦਾਰ ਖੜਾ ਕਰਿਆ ਗੁਰਜੈਬ ਸਿੰਘ। ਇਹ ਗਰਦੌਰੀ ਦਿਖਾ ਦਿਖਾ ਦਿੰਦੇ ਮੈਂ ਤੁਹਾਨੂੰ, ਕਿਉਂਕਿ ਸਾਰੇ ਅਫਸਰ ਚੰਗੇ ਆ, ਅਫਸਰਾਂ ਤੇ ਦਬਾਅ ਬਣਾ ਕੇ ਗੁਰਲਾਲ ਘਨੌਰ ਦੋ ਨੰਬਰ ਦੇ ਕੰਮ ਕਰਾਂਦਾ ਹੈ। ਆਹ ਦੋ ਸੌ ਇਕਿਆਸੀ ਨੰਬਰ ਰਪਟ ਹੈਗੀ ਹੈ, ਦੋ ਸੌ ਇਕਿਆਸੀ ਰਪਟ ਨੰਬਰ ਦੇ ਵਿੱਚ ਆਹ ਬਲਜੀਤ ਸਿੰਘ ਹੈਗਾ, ਬਲਜੀਤ ਸਿੰਘ ਨੇ ਕਹਿੰਦੇ ਗਰਦੌਰੀ ਵੇਚੀ ਹੈ ਜੀ। ਆਹ ਚਰਨਜੀਤ ਸਿੰਘ ਹੈਗਾ, ਆਹ ਅਮਰਜੀਤ ਕੌਰ ਹੈਗੀ ਹੈ। ਖਰੀਦਦਾਰ ਹੈਗਾ ਬਲਬੀਰ ਸਿੰਘ, ਇਹ ਸਲੇਮਪੁਰ ਸੇਖਾਂ ਦਾ ਹੈ। ਇਹ ਤਫਤੀਸ਼ ਕਰਦਾ ਹੈਗਾ ਜੀ ਲੰਬੜਦਾਰ ਗੁਰਜੈਬ ਸਿੰਘ। ਗੁਰਜੈਬ ਸਿੰਘ ਇਹ ਰਿਪੋਰਟ ਨੂੰ ਤਫਤੀਸ਼ ਕਰਦਾ ਹੈ। ਗੁਰਦਾ ਗੁਰਜੈਬ ਸਿੰਘ ਦੀ ਡੈਥ ਹੋ ਗਈ, ਉਹਦੀ ਵੀਡੀਓ ਸਾਡੇ ਕੋਲ ਪਈ ਹੈਗੀ ਆ ਗੁਰਜੈਬ ਸਿੰਘ ਦੀ। ਆਹ ਤਾਂ ਹੈਗਾ ਬਲਜੀਤ ਸਿੰਘ ਦਾ ਐਫੀਡੇਵਿਟ। ਬਲਜੀਤ ਸਿੰਘ ਦਾ ਦੋ ਸੌ ਇਕਿਆਸੀ ਰਪਟ ਨੰਬਰ ਵਿੱਚ ਜੋ ਮੇਰੇ ਸਾਈਨ ਕੀਤੇ ਗਏ ਹਨ, ਉਹ ਮੇਰੇ ਨਾਲ ਧੋਖੇ ਤੋਂ ਕਰਾਏ ਗਏ ਹਨ। ਉਸ ਤੋਂ ਬਾਅਦ ਅੱਗੇ ਜਿਹੜੀ ਇਹਨੂੰ ਰਿਪੋਰਟ ਨੂੰ ਆ ਗੁਰਜੈਬ ਸਿੰਘ ਹੈਗੇ ਆ, ਗੁਰਜੈਬ ਸਿੰਘ ਕਲੀਅਰ ਲਿਖਦੇ ਆ, ਜਿਹੜੇ ਦੋ ਸੌ ਇਕਿਆਸੀ ਰਪਟ ਨੰਬਰ ਵਿੱਚ ਮੇਰੇ ਸਾਈਨ ਕੀਤੇ ਗਏ ਹਨ ਉਹ ਜਾਲੀ ਹਨ। ਉਸ ਤੋਂ ਬਾਅਦ ਚਰਨਜੀਤ ਦਾ ਹੈਗਾ ਐਫੀਡੇਵਿਟ। ਆ ਚਰਨ ਤਹਿਸੀਲਦਾਰ ਤੋਂ ਇਹ ਅਟੈਸਟਡ ਹੈ ਸਾਰੇ ਐਫੀਡੇਵਿਟ। ਚਰਨਜੀਤ ਵੀ ਸਭ ਮਸਲੇ ਦੇ ਵਿੱਚ ਐਫੀਡੇਵਿਟ ਦੇ ਦਿੰਦੇ ਆ ਵੀ ਜਿਹੜੇ ਦੋ ਸੌ ਇਕਿਆਸੀ ਰਪਟ ਵਿੱਚ ਸਾਈਨ ਕੀਤੇ ਗਏ ਹਨ ਉਹ ਜਾਲੀ ਹਨ।
ਆਹ ਪਿੰਡ ਦੀ ਪੰਚਾਇਤ ਦਾ ਮਤਾ ਹੈਗਾ ਵੀ ਪਿਛਲੇ ਪੰਜਾਹ ਸਾਲ ਤੋਂ ਇਸ ਤੇ ਕਾਬਜ਼ ਮਨਜੀਤ ਸਿੰਘ ਹੈਗਾ। ਮਾਨਯੋਗ ਕੋਰਟ ਤੋਂ ਮਨਜੀਤ ਸਿੰਘ ਕੇਸ ਵੀ ਜਿੱਤਿਆ ਹੋਇਆ। ਆਹ ਪੂਰੀ ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸਾਡੇ ਪਰਚੇ ਤੋਂ ਬਾਅਦ।
ਭਾਈ, ਗੁਰਲਾਲ ਘਨੌਰ ਦੀ ਤੁਹਾਡੇ ਨਾਲ ਦੁਸ਼ਮਣੀ ਕੀ ਹੈ? ਕਾਰਨ ਕਿੱਥੋਂ ਸ਼ੁਰੂ ਹੁੰਦਾ? ਕਿਉਂ ਪਰਚੇ ਕਰਾਉਂਦੇ ਨੇ ਤੁਹਾਡਾ?
ਸਾਡੇ ਅਸਲ 'ਚ ਘਨੌਰ ਦੇ ਵਿੱਚ ਆਮ ਆਦਮ aam aadmi party ਹੈ ਨਾ ਜਿਹੜੀ, ਉਹਦਾ ਬੂਟਾ ਮੇਰਾ ਹੀ ਲਾਇਆ ਹੋਇਆ ਹੈ। aam aadmi party ਦਾ ਸਭ ਤੋਂ ਪਹਿਲਾ ਮੈਂਬਰ ਹੈ ਮੈਂ, ਜਿਹਨੇ ਘਨੌਰ 'ਚ aam aadmi party ਲਿਆ ਸੀਗਾ। ਮੈਨੂੰ ਇਹਨਾਂ ਦੇ ਹਾਲਾਤ ਦੇਖਦੇ ਹੋਏ ਅਸੀਂ ਪਾਰਟੀ ਤੋਂ ਬਾਹਰ ਆ ਗਏ। ਜਦੋਂ ਸਾਡਾ ਇੱਕ ਜ਼ਮੀਨ, ਮੇਰਾ ਪ੍ਰਾਪਰਟੀ ਦਾ ਕੰਮ ਹੈ, ਮੇਰਾ ਕਿਸੇ ਪਾਰਟੀ ਨਾਲ ਜ਼ਮੀਨੀ ਵਿਵਾਦ ਹੋ ਗਿਆ, ਉੱਤੇ ਮੈਂ ਐਮਐਲਏ ਸਾਹਿਬ ਨੂੰ ਕਿਹਾ ਵੀ ਇਹਦੇ 'ਚ ਤੁਸੀਂ ਨਿਰਪੱਖਤਾ ਨਾਲ ਕਾਰਵਾਈ ਹੋਣ ਦਿਓ, ਤੁਸੀਂ ਇਹਦੇ 'ਚ ਮਸਲੇ 'ਚ ਨਾ ਅੱਡੋ। ਉਹ ਮੇਨ ਰੋਡ ਦੀ ਪ੍ਰਾਪਰਟੀ ਸੀਗੀ, ਐਮਐਲਏ ਸਾਹਿਬ ਭਾਲਦੇ ਉਹ 'ਚ ਸ਼ੇਅਰ ਹੈ। ਅੱਜ ਕਹੀ ਐਮਐਲਏ ਸਾਹਿਬ।
ਤੁਸੀਂ ਇਹ ਪ੍ਰੈਸ ਕਾਨਫਰੰਸ ਟਰਾਲੀ ਚੋਰਾਂ ਦੇ ਖਿਲਾਫ ਕਰ ਰਹੇ ਹੋ ਜਾਂ ਗੁਰਲਾਲ ਘਨੌਰ ਦੇ ਖਿਲਾਫ ਕਰ ਰਹੇ ਹੋ?
ਇਹ ਗੁਰਲਾਲ ਘਨੌਰ ਦੇ ਖਿਲਾਫ ਹੈ ਜੀ। ਇਹ ਗੁਰਲਾਲ ਘਨੌਰ ਦੇ ਸਾਥੀਆਂ ਦਾ ਹੀ ਟਰਾਲੀ ਚੋਰੀ ਵਾਲਾ ਮਸਲਾ ਹੈ। ਇਹਨਾਂ ਤੇ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਊਗੀ ਜਦੋਂ ਤੱਕ MLA ਗੁਰਲਾਲ ਘਨੌਰ ਦਾ ਇਹਨਾਂ ਦੇ ਸਿਰ ਤੇ ਹੱਥ ਹੈ। ਆਹ ਐਫ ਆਈ ਆਰ ਕਲੀਅਰ ਕਰਦੀ ਹੈ ਜੀ। ਆਹ ਦੇਖੋ, ਆਹ ਦੋ ਧਾਰਾਵਾਂ ਤੇ ਕਿਹੜਾ ਪਰਚਾ ਕੱਟਦਾ ਹੈ। ਸਰੇਆਮ ਸਾਬਤ ਹੋ ਗਈ ਵੀ ਡੇਢ ਸੌ ਕੁਇੰਟਲ ਚੋਰੀ ਬਰਾਮਦਗੀ ਹੋ ਗਈ।
ਤੇ ਟਰਾਲੀ ਚੋਰੀ ਚ ਫ- ਗ੍ਰਿਫਤਾਰੀ ਹੋਈ ਕੋਈ ਅਜੇ ਤੱਕ ਕਿਸੇ ਦੀ?
ਕੋਈ ਗ੍ਰਿਫਤਾਰੀ ਨਹੀਂ ਹੋਈ ਜੀ। ਜਿਹੜਾ ਤੋਂ ਮੁੰਦੀਆਂ, ਇੱਕ ਇਹਦੇ ਚ ਹੋਰ ਦੱਸ ਦਿੰਦਾ ਮੈਂ ਤੁਹਾਨੂੰ, ਜਿਹੜੇ ਇੱਕ ਖੜੌਲੀ ਪਿੰਡ ਦਾ ਸਰਪੰਚ, ਸਰਪੰਚ ਦੇ ਫਾਦਰ ਸਾਹਿਬ ਟਰਾਲੀਆਂ ਲਿਆਂਦੇ ਹੋਏ ਉਹਨਾਂ ਦੀ ਵੀਡੀਓ ਬਣ ਗਈ। ਇੱਕ ਪਿੰਡ ਦੇ ਵਿੱਚੋਂ ਮਾਫੀ ਵੀ ਮੰਗ ਕੇ ਆਏ ਵੀ ਮੈਂ ਗਲਤੀ ਨਾਲ ਟਰਾਲੀਆਂ ਚੋਰੀ ਕਰ ਲਿਆ। ਉਹਦੇ 'ਚ ਐਮਐਲਏ ਸਾਹਿਬ ਨੇ ਕਿਆ ਕਰਿਆ ਹੈਗਾ, ਜਿਹੜੇ ਬੰਦਿਆਂ ਨੇ ਉਹਦੀ ਜਾਣਕਾਰੀ ਉਹਨਾਂ ਨੂੰ ਦਿੱਤੀ ਕਿਸਾਨ ਯੂਨੀਅਨ ਵਾਲਿਆਂ ਨੂੰ, ਉਹਨਾਂ ਨੂੰ ਇਕੱਠੇ ਕਰਕੇ ਕਿਸੇ ਤਰੀਕੇ ਵੀ, ਐਮਐਲਏ ਸਾਹਿਬ ਪੁਲਿਸ ਵਾਲੇ ਹੋਣ ਕਰਕੇ ਨਾ ਸਟੋਰੀ ਬਹੁਤ ਵਧੀਆ ਕੱਢ ਲੈਂਦੇ ਆ, ਉਹਦੇ 'ਚ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੀ ਕੁੱਟਮਾਰ ਕਰੀ ਗਈ ਅਤੇ ਉਹਨਾਂ ਤੇ ਹੀ ਆ ਪਰਚਾ ਦੇ ਦਿੱਤਾ। ਆਹ ਖੜੌਲੀ ਵਾਲੇ ਸਰਪੰਚ ਦੇ ਫਾਦਰ ਸਾਹਿਬ ਹੈਗੇ ਆ। ਆਹ ਟਰੈਕਟਰ ਵੀ ਸਰਪੰਚ ਦਾ ਹੈਗਾ, ਜਾ ਕੇ ਤੁਸੀਂ ਤਫਤੀਸ਼ ਕਰ ਸਕਦੇ ਹੋ। ਆਹ ਸਰਪੰਚ ਦੀ ਫੋਟੋ ਹੈਗੀ ਐਮਐਲਏ ਸਾਹਿਬ ਨਾਲ। ਆਹ ਐਮਐਲਏ ਸਾਹਿਬ ਨੇ ਆਪਦੇ ਪੇਜ ਤੋਂ ਪਾਈ ਹੋਈ ਫੋਟੋਆਂ ਸਾਰੀਆਂ ਡਿਲੀਟ ਕਰਤੀਆਂ। ਜੇ ਐਮਐਲਏ ਸਾਹਿਬ ਸੱਚੇ ਆ, ਹੁਣ ਅਸੀਂ ਸੱਚੇ ਆ, ਅਸੀਂ ਸਪਸ਼ਟ ਕਹਿੰਦੇ ਵੀ ਸਾਡੀ ਜਾਂਚ ਕਰਾ ਲਓ ਵੀ ਜੇ ਅਸੀਂ ਕੋਈ ਕਹੀਂ ਚੋਰੀ ਕਰੀ ਹੋਵੇ। ਇਸ ਦੇ ਵਿੱਚ ਜਿਹੜੇ ਜਿਹੜੇ ਟਰਾਲੀਆਂ ਦੇ ਵਿੱਚ ਦੱਸਿਆ ਜੀ ਨਾ ਜਾਣਕਾਰੀ, ਆਹ ਬੰਦੇ ਹਸਪੀਟਲ 'ਚ ਹੈ ਇਲਾਜ ਅਧੀਨ, ਇਲਾਜ ਕਰਾਉਂਦੇ ਕਰਾਉਂਦੇ ਇਹਨਾਂ ਤੇ ਪਰਚਾ ਹੋ ਗਿਆ। ਜਿਹੜੇ ਟਰਾਲੀਆਂ ਚੋਰੀਆਂ ਕਰਕੇ ਲਿਆਏ ਆ, ਜਿਨ੍ਹਾਂ ਤੋਂ ਐਮਐਲਏ ਸਾਹਿਬ ਨੇ ਮੁੰਦੀਆਂ ਪਵਾਈਆਂ, ਉਹਨਾਂ ਤੇ ਕੋਈ ਪਰਚਾ ਨਹੀਂ। ਦੇਖੋ ਜੀ, ਮੈਂ ਇੱਕ ਚੀਜ਼ ਨਾ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰਦਾ ਵੀ ਇਹ ਪੁਆਧ ਦੇ ਲੋਕਾਂ ਦੀ ਇੱਜ਼ਤ ਦਾ ਮਸਲਾ ਹੈ। ਇਹ ਐਮਐਲਏ ਸਾਹਿਬ ਦੀ, ਕਿਉਂਕਿ ਐਮਐਲਏ ਸਾਹਿਬ ਬੇਇੱਜ਼ਤੀ ਘੱਟ ਮਹਿਸੂਸ ਕਰਦੇ ਆ ਨਾ, ਖਿਡਾਰੀ ਹੈ। ਜੇ ਫੜੇ ਗਏ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਜੇ ਲੰਘੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਜਿਹੜੀ ਉਹ ਕਮੇਟੀ ਬਣਾਈ ਗਈ ਹੈਗੀ, ਉਹ ਤਾਂ ਖਾਨਾ ਪੂਰਤੀ ਲਈ ਬਣਾਈ ਗਈ ਹੈ। ਐਮ ਐਲ ਏ ਸਾਹਿਬ ਕਹਿਣ ਵੀ ਇਹਦੀ ਜਾਂਚ ਹੋਵੇ, ਸਰਕਾਰ ਉਹਨਾਂ ਦੀ ਹੈ, ਸਰਕਾਰ ਨੂੰ ਅਪੀਲ ਕਰਨ ਵੀ ਮੇਰੇ ਮੇਰੇ ਤੇ ਧੱਬਾ ਲੱਗਿਆ ਜੀ ਕਹੀ ਚੋਰੀ ਦਾ, ਸਿਰਫ ਢਾਈ ਕਿਲੋ ਦੀ ਕਹੀ ਦਾ। ਮੈਂ ਕਹਿੰਦਾ ਜਿਹੜੀ ਮਰਜ਼ੀ ਜਾਂਚ ਕਰਾ ਲਓ। ਇੱਥੇ ਕੁਆਂਟਰਾਂ ਦੇ ਕੁਆਂਟਰਾਂ ਦਾ ਦੋਸ਼ ਲੱਗ ਰਿਹਾ ਐਮਐਲਏ ਸਾਹਿਬ ਤੇ। ਐਮਐਲਏ ਸਾਹਿਬ ਇਸ ਗੱਲ ਤੇ ਕਿਉਂ ਨਹੀਂ ਆਉਂਦੇ? ਐਮਐਲਏ ਸਾਹਿਬ ਇੱਕ ਗੱਲ ਤੇ ਇਸ ਮਸਲੇ ਨੂੰ ਗੋਲ-ਮੋਲ ਕਰ ਦਿੰਦੇ ਆ। ਜਿਹੜਾ ਲੋਹ ਸਿੰਬਲੀ ਵਾਲਾ ਮਸਲਾ ਹੋਇਆ ਹੈਗਾ, ਉੱਥੇ ਕਿਸੇ ਨੇ ਕਹਿ ਵੀ ਐਮਐਲਏ ਸਾਹਿਬ ਦਾ ਘਰ ਹੈ, ਉਹ ਐਮਐਲਏ ਸਾਹਿਬ ਦਾ ਘਰ ਨਹੀਂ ਹੈਗਾ। ਉਹ ਲੋਹ ਸਿੰਬਲੀ ਦੇ ਕਿਸੇ ਪਾਰਸ ਨਾਂ ਦੇ ਵਿਅਕਤੀ ਦੀ ਵਰਕਸ਼ਾਪ ਹੈ, ਉਹ ਉੱਥੇ ਜੋ ਸਹੀ ਹੈ ਉਹ ਸਹੀ ਹੈ। ਲੇਕਿਨ ਜਿਹੜੀਆਂ ਸੁਰੋਂ ਟਰਾਲੀਆਂ ਬਰਾਮਦ ਹੋਈਆਂ, ਸੁਰੋਂ ਦੇ ਡਿੰਪਲ ਸਰਪੰਚ ਹੈ, ਉਹ ਐਮਐਲਏ ਸਾਹਿਬ ਦੇ ਬਹੁਤ ਨਜ਼ਦੀਕੀ ਹੈ, ਉਹਨਾਂ ਤੇ ਵੀ ਐਨਡੀਪੀਐਸ ਐਕਟ ਤਹਿਤ ਪਰਚਾ ਦਰਜ ਹੈ। ਉੱਥੇ ਇੱਕ ਜਿਹਦਾ ਉਹਨਾਂ ਦਾ ਇੱਕ ਵਰਕਰ ਹੈਗਾ, ਵਰਕਰ ਦੇ ਘਰ ਤੋਂ ਟਰਾਲੀ ਬਰਾਮਦ ਹੁੰਦੀ ਹੈ, ਉਹਦੇ ਹੀ ਮਾਤਾ ਸਪਸ਼ਟ ਕਹਿੰਦੀ ਵੀ ਇਹਦੇ ਜਿਹੜੀ ਟਰਾਲੀ ਹੈ, ਇਹ ਟਰਾਲੀ ਹੈਗੀ ਹੈ ਡਿੰਪਲ ਸਰਪੰਚ ਦੀ, ਵੀ ਸਾਡਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ, ਕਿਉਂਕਿ ਜਿਹੜਾ ਬੰਦਾ ਅੱਠ ਹਜ਼ਾਰ ਤੇ ਨੌਕਰੀ ਕਰ ਰਿਹਾ ਸਰਪੰਚ ਕੋਲ, ਉਹਦੇ ਕੋਲ ਟਰੈਕਟਰ ਦੀ ਕੋਈ ਸੁਵਿਧਾ ਨਹੀਂ ਹੋਏਗੀ। ਉਹ ਟਰੈਕਟਰ ਵੀ ਸਰਪੰਚ ਦਾ ਸੀਗਾ, ਟਰਾਲੀ ਵੀ ਸਰਪੰਚ ਦੀ ਸੀਗੀ। ਉੱਥੇ ਕਲੀਅਰ ਹੈ, ਐਮਐਲਏ ਸਾਹਿਬ ਮੁੰਦੀ ਦਾ ਮੁੱਲ ਮੋੜਨਗੇ, ਉਹ ਪਰਚਾ ਉਸ ਮੁੰਡੇ ਤੇ ਦਰਜ ਹੋਊਗਾ ਜਿਹਦੇ ਘਰੇ ਟਰਾਲੀ ਖੜੀ ਹੈ। ਕਿਉਂਕਿ ਐਮਐਲਏ ਸਾਹਿਬ ਦਾ ਇੱਕ ਰੁਤਬਾ ਇਹ ਹੈ ਨਾ ਵੀ ਐਮਐਲਏ ਸਾਹਿਬ ਪੁਲਿਸ ਵਾਲਾ ਹੋਣ ਕਰਕੇ ਉਹਨਾਂ ਨੂੰ ਸਟੋਰੀ ਕੱਢਣੀ ਆਉਂਦੀ ਹੈ। ਹੁਣ ਉੱਥੇ ਵੀ ਆਪਣੇ ਐਮਐਲਏ ਉਹਨੂੰ ਬਚਾ ਕੇ। ਦੂਜਾ ਨੰਬਰ, ਜਿਹੜੇ ਬੰਦੇ ਐਮਐਲਏ ਸਾਹਿਬ ਦੇ ਬਰਖਲਾਫ ਬੋਲਦੇ ਆ, ਉਹਨਾਂ ਤੋਂ ਜਾਂ ਤਾਂ ਧਮਕੀਆਂ ਦਵਾ ਦਿੰਦੇ ਆ ਕਿਸੇ ਤੋਂ, ਜਾਂ ਫਿਰ ਉਹ ਪਰਚਾ ਕਰਾ ਦਿੰਦੇ ਆ। ਇੱਥੇ ਹੀ ਗੱਲ ਖਤਮ ਨਹੀਂ ਹੁੰਦੀ। ਐਮਐਲਏ ਸਾਹਿਬ ਦੀ ਸਰਕਾਰ 'ਚ ਘਨੌਰ ਥਾਣੇ 'ਚ ਇੱਕ ਬੰਦੇ ਤੇ ਜਿਹੜੇ ਦੀ ਡੈਥ ਹੋਈ ਹੋਈ ਹੈ, ਐਫ ਆਈ ਆਰ ਹਜੇ ਵੀ ਉਹ ਰਿਕਾਰਡ 'ਚ ਹੈ, ਉੱਥੇ ਲਿਖਿਆ ਗਿਆ ਵੀ ਫਲਾਣਾ ਸਿੰਘ ਫਲਾਣਾ ਆ ਕੇ ਮੇਰੀ ਲੱਤ ਤੇ ਰਾੜ ਮਾਰ ਗਿਆ, ਉਹ ਤੇ ਪਰਚਾ ਦਰਜ ਹੋ ਗਿਆ। ਬੰਦੇ ਨੂੰ ਮਰੇ ਨੂੰ ਵੀ ਤਿੰਨ ਸਾਲ ਹੋ ਗਏ। ਜਦੋਂ ਮਰੇ ਹੋਏ ਬੰਦੇ ਤੇ ਗੁਰਲਾਲ ਘਨੌਰ ਪਰਚਾ ਦਰਜ ਕਰਵਾ ਸਕਦਾ ਹੈ, ਅਸੀਂ ਤਾਂ ਜਿਉਂਦੇ ਜਾਗਦੇ ਹਾਂ। ਸਾਡੇ ਤੇ ਤਾਂ ਕਰਿਆ, ਘਰੇ ਬੈਠਿਆਂ ਦੇ ਕਰਿਆ।
ਤੇ ਤੁਸੀਂ ਤਾਂ ਲੱਗੇ ਹੋ ਟਰਾਲੀ ਵਾਲੇ ਮਾਮਲੇ 'ਚ, ਜਿਹੜੇ ਕਿਸਾਨ ਨੇ ਉਹਨਾਂ ਨੇ ਕੋਈ ਕਮੇਟੀ ਬਣਾਈ, ਉਹਨਾਂ ਨੇ ਸਾਰਾ ਕੁਛ ਕੀਤੀ?
ਗੁਰਸੇਵਕ ਜੀ, ਤੁਹਾਡੇ ਕੋਲ ਸਬੂਤ ਕੀ ਹੈਗੇ ਆ ਜੀ?
ਜਿਹੜੇ ਕਿਸਾਨ ਹੈ ਜੀ, ਕਿਸਾਨ ਜਿਹੜੇ ਮੋਤਬਰ ਸੀਗੇ, ਉਹ ਸਾਰੇ ਹੀ ਇਹਨਾਂ ਨੇ ਅਰੈਸਟ ਪਹਿਲਾਂ ਹੀ ਕਰ ਲਏ ਸੀਗੇ। ਉਹ ਹਜੇ ਆ ਰਹੇ ਹੈਗੇ ਆ ਸਾਰੇ, ਜਿੱਦਾਂ ਜਿੱਦਾਂ ਜਿੱਥੇ ਜਿੱਥੇ ਟਰਾਲੀਆਂ ਪਤਾ ਲੱਗੀ ਜਾਂਦੀਆਂ। ਹੁਣ ਅਸੀਂ ਅੱਜ ਆ ਰਹੇ ਸੀਗੇ, ਸਾਨੂੰ ਇੱਕ ਥਾਂ ਤੇ ਕਾਫੀ ਕਿਸਾਨਾਂ ਦਾ ਚੱਕਿਆ ਹੋਇਆ ਸਮਾਨ ਪਿਆ ਹੈਗਾ, ਉਹ ਵੀ ਅਸੀਂ ਹੋ ਸਕਦਾ ਇੱਕ ਦੋ ਦਿਨ ਦੇ ਵਿੱਚ ਕਲੀਅਰ ਕਰ ਦਈਏ ਵੀ ਸਮਾਨ ਬਰਾਮਦਗੀ ਵਾਸਤੇ, ਕਿਉਂਕਿ ਐਵੀਡੈਂਸ ਸਾਡੇ ਕੋਲ ਆ ਗਏ। ਹੁਣ ਉੱਥੇ ਵੀ ਐਮਐਲਏ ਸਾਹਿਬ ਨੇ ਲਿੰਕ ਉਹਨਾਂ ਨਾਲ ਹੈ, ਕਿਉਂਕਿ ਉਹ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ। ਜਿੰਨੇ ਬੰਦੇ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ, ਉਹ ਸਾਰੇ ਹੀ ਗੁਰਲਾਲ ਐਮਐਲਏ ਦੇ ਸਾਥੀ ਹੈਗੇ ਆ ਜਾਂ ਉਹ ਰਿਸ਼ਤੇਦਾਰ ਹੈ, ਜਿੰਨੇ ਬੰਦੇ ਕੰਮ ਕਰਦੇ ਆ। ਦੇਖੋ, ਅਸੀਂ ਮੈਂ ਦੁਬਾਰੇ ਰਿਪੀਟ ਕਰਦਾ ਕਲੀਅਰ, ਐਮਐਲਏ ਸਾਹਿਬ ਸਿੱਧੇ ਨਹੀਂ ਟਰਾਲੀ ਲੈਣ ਜਾ ਸਕਦੇ। ਮੈਨੂੰ ਵੀ ਕੋਈ ਕੰਮ ਹੋਊਗਾ, ਮੇਰੇ ਨਾਲ ਦੋ ਬਾਈ ਬੈਠੇ, ਮੈਂ ਇਹਨਾਂ ਨੂੰ ਕਹੂੰਗਾ ਯਾਰ ਫਲਾਣਾ ਕੰਮ ਕਰ ਲਓ। ਜਦੋਂ ਕੋਈ ਬੰਦਾ ਪਾਵਰ 'ਚ ਬੈਠੇ ਹੋਏ, ਹੁਣ ਐਮਐਲਏ ਉਹ ਕੋਈ ਇੱਕੀ ਦੁੱਕੀ ਤਾਂ ਹੈ ਨਹੀਂ ਵੀ ਟਰਾਲੀਆਂ ਆਪ ਲੈਣ ਜਾਣਗੇ। ਇੱਕ ਉਹਨਾਂ ਦੇ ਸਮਰਥਕ ਨਾ ਉਹਨਾਂ ਦੇ ਹੱਕ 'ਚ ਇਹ ਪਾ ਦਿੰਦੇ ਆ ਵੀਡੀਓ ਵੀ ਐਮਐਲਏ ਸਾਹਿਬ ਇੱਕ ਰੇਡ ਤੇ ਟਰੈਕਟਰ ਜਿੱਤ ਲੈਂਦੇ ਆ, ਵੀ ਐਮਐਲਏ ਸਾਹਿਬ ਨੂੰ ਲੋੜ ਨਹੀਂ ਹੈ। ਉਹਨਾਂ ਦੇ ਕੁਝ ਸਾਥੀ ਵੀਡੀਓ ਪਾਉਂਦੇ ਆ ਐਮਐਲਏ ਸਾਹਿਬ ਟਰੈਕਟਰ ਚਲਾ ਰਹੇ ਆ। ਮੈਂ ਵੀ ਇਹੀ ਕਹਿ ਰਿਹਾ ਵੀ ਐਮਐਲਏ ਸਾਹਿਬ ਕੋਲ ਟਰਾਲੀਆਂ ਨਹੀਂ ਸੀਗੀਆਂ, ਤਾਂ ਹੀ ਕਿਸੇ ਦੀ ਡਿਊਟੀ ਲਾਈ ਹੈ ਵੀ ਟਰਾਲੀਆਂ ਇਕੱਠੀਆਂ ਕਰ ਲਓ, ਤਾਂ ਹੀ ਉਹਨਾਂ ਨੂੰ ਰੰਗ ਹੋਇਆ। ਜਿੰਨੀ ਟਰਾਲੀਆਂ ਫੜੀ ਜਾ ਰਹੀਆਂ, ਇੱਕ ਟੈਂਕੀ ਫੜੀ ਗਈ, ਟੈਂਕੀ ਤੇ ਰੰਗ ਕਿਉਂ ਮਾਰਤਾ ਕਿਸੇ ਨੇ ਜੇ ਵਾਪਸ ਦੇਣੀ ਸੀਗੀ? ਐਮਐਲਏ ਸਾਹਿਬ ਇਹੀ ਕਹਿੰਦੇ ਵੀ ਟਰਾਲੀ ਜਿਹੜੀਆਂ ਕਿਸੇ ਦੇ ਘਰੇ ਖੜੀਆਂ ਉਹ ਵਾਪਸ ਕਰਨਗੇ। ਜੇ ਕਿਸੇ ਦੀ ਨੀਤ 'ਚ ਖੋਟ ਹੁੰਦੀ ਹੈ ਤਦ ਹੀ ਉਸ ਚੀਜ਼ ਤੇ ਪੇਂਟ ਹੋ ਰਿਹਾ। ਜਿੰਨੇ ਵੀ ਐਮਐਲਏ ਸਾਹਿਬ ਦੇ ਸਮਰਥਕ ਹੈ ਉਹਨਾਂ ਦੇ ਕੋਲੋਂ ਹੀ ਕਿਉਂ ਸਮਾਨੇ ਮਿਲ ਰਹੇ ਆ? ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਲਵਾਂਗੇ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਸਿੱਧੀ ਬੇਨਤੀ ਕਰਾਂਗੇ ਵੀ ਇਹ ਦੋਨੇ ਮਸਲਿਆਂ ਦੀ ਸਾਡੇ ਵਾਲੇ ਮਸਲੇ 'ਚੋਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰ ਦਿੰਦੇ ਹਾਂ, ਚਾਹੇ ਸਾਨੂੰ ਫਾਂਸੀ ਲਾ ਦਿਓ ਜੇ ਅਸੀਂ ਮੌਕੇ ਤੇ ਵੀ ਹੋਈਏ, ਪਰ ਇਸ ਦੇ ਵਿੱਚ ਸਰਕਾਰ ਐਸਆਈਟੀ ਬਣਾਵੇ, ਉਹਦੇ 'ਚ ਐਮਐਲਏ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੇ ਐਮਐਲਏ ਸੱਚੇ ਹੈ। ਇਸ ਦੀ ਨਿਰਪੱਖਤਾ ਨਾਲ ਜਾਂਚ ਹੋਵੇ, ਜਾਂਚ ਤੋਂ ਬਾਅਦ ਕਲੀਅਰ ਹੋ ਜਾਏਗਾ ਵੀ ਸੱਚ ਕਿਆ ਹੈਗਾ, ਝੂਠ ਕਿਆ ਹੈਗਾ। ਜੇ ਐਮਐਲਏ ਸਾਹਿਬ ਦਾ ਕਿਤੇ ਇਸ ਦੇ ਵਿੱਚ ਮਸਲੇ ਦੇ ਵਿੱਚ ਹੱਥ ਨਹੀਂ ਹੈ ਤਾਂ ਇਨਕੁਆਰੀ ਵਾਲੇ ਪਾਸੇ ਤਾਂ ਜਾਂਦਾ ਹੀ ਨਹੀਂ। ਜਿਹੜੀ ਕਮੇਟੀ ਹੁਣ ਮੈਂ ਬਣਾਤੀ ਉਹ ਤਾਂ ਮੇਰੇ ਹੱਕ 'ਚ ਹੀ ਜਾਊਗੀ ਨਾ। ਹੁਣ ਜਿਹੜੇ ਗਿਆਰਾਂ ਮੈਂਬਰੀ ਕਮੇਟੀ ਬਣਾਤੀ, ਉਹ ਉਹਨਾਂ 'ਚੋਂ ਇੱਕ ਬੰਦਾ ਵੀ ਨਹੀਂ ਕਹਿ ਸਕਦਾ ਵੀ ਐਮਐਲਏ ਦਾ ਸਾਥੀ ਲੈ ਗਿਆ, ਕਿਉਂਕਿ ਤਾਂ ਐਮਐਲਏ ਦੇ ਪਹਿਲਾਂ ਹੀ ਸਾਥੀ ਹੈ।